टूट जा कैमरा।
ਹਾਂਜੀ।
ਜਸਵਾਲ ਜੀ, ਉੱਪਰ ਕਰ ਲਓ ਮਾਈਕ।
ਚੁੱਪ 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 ਚੁੱਪ, ਬੋਲੋ ਨਾ, ਬੋਲੋ ਨਾ, ਛੱਡ ਦੇ ਯਾਰ।
ਮਾਈਕ ਬੰਦ ਹੈ, ਮਾਈਕ ਬੰਦ। ਪੰਕਜ ਸਰ, ਪੰਕਜ ਸਰ।
ਸਰ ਬੋਲੋ ਜੀ, ਬੋਲੋ ਪਲੀਜ਼ ਪਲੀਜ਼।
ਬੋਲੀ।
ਹਾਂਜੀ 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 ਸਰ, ਹਾਂਜੀ ਪਲੀਜ਼।
ਅੱਜ ਮੈਂ ਨੀਤੀ ਆਯੋਗ ਦੀ
ਸਰ, ਨੀਚੇ ਕਰ ਲਿਓ ਮਾਈਕ।
वो यार टूट दी भाई यार।
ਚੁੱਪ।
ਮੀਟਿੰਗ ਦੇ ਵਿੱਚ ਹਿੱਸਾ ਲੈਣ ਲਈ ਜਾ ਰਿਹਾ, ਜਿਸ ਦੀ ਅਗਵਾਈ ਮਾਨਯੋਗ
और नीचे करोगे?
ਬੋਲਣਾ ਯਾਰ।
ਵਿਕਰਮ ਭਾਈ,
ਪ੍ਰਧਾਨ ਮੰਤਰੀ
नीचे करोगे?
ਨਰਿੰਦਰ ਮੋਦੀ ਜੀ ਕਰਨਗੇ।
ਚੱਲੋ ਨਾ ਯਾਰ, 2 ਮਿੰਟਾਂ ਦੀ ਗੱਲ ਹੈ ਸਾਰੀ।
2 ਦਿਨ ਇਹ ਮੀਟਿੰਗ ਚੱਲਣੀ ਹੈ
अरे मुझे पता था ये ना खुआ काम।
ਔਰ ਮੈਂ ਪੂਰਾ ਹੋਮਵਰਕ ਕਰਕੇ ਲੈ ਕੇ ਜਾ ਰਿਹਾ। ਮੈਂ ਤੁਹਾਡੇ ਸਾਹਮਣੇ ਦਿਖਾ ਰਿਹਾ ਕਿ ਕਿਵੇਂ ਪੰਜਾਬ ਦੇ ਜਿਹੜੇ ਮਸਲੇ ਨੇ ਉੱਥੇ
धर्मा जी फोन नहीं लाओ देखो।
ਰੱਖੇ ਜਾਣਗੇ। ਹਰ ਇੱਕ ਪੰਜਾਬ ਨਾਲ ਦਰਪੇਸ਼ ਸਮੱਸਿਆ ਜਿਹੜੀ ਹੈ ਨੀਤੀ ਆਯੋਗ ਦੇ ਸਾਹਮਣੇ ਰੱਖਾਂਗੇ।
ਮੈਂ ਉਹਦੀ ਕਹਿ ਦੂੰ, ਧੱਕਾ ਮਾਰਦਾ ਜੀ।
ਇਸ ਤੋਂ ਪਹਿਲਾਂ ਨੀਤੀ ਆਯੋਗ ਨੇ ਬਹੁਤ ਵਾਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਸੀਗੇ, ਕੈਪਟਨ ਅਮਰਿੰਦਰ ਸਿੰਘ ਜਾਂ ਚਰਨਜੀਤ ਚੰਨੀ, ਉਹਨਾਂ ਨੂੰ ਬੁਲਾਇਆ ਕਿ ਮੀਟਿੰਗ ਦੇ ਵਿੱਚ ਆ ਜਾਓ, ਆਪਣੀਆਂ ਮੰਗਾਂ ਰੱਖੋ।
ਕੰਧੇ ਉਤਾਰ ਲੈ ਰਾਮ ਹਾਥ।
ਪਰ ਬਦਕਿਸਮਤੀ ਪੰਜਾਬ ਦੀ ਕਿ ਉਹਨਾਂ ਨੇ ਇਹਨਾਂ ਅਹਿਮ ਮੀਟਿੰਗਾਂ ਦੇ ਵਿੱਚ ਜਾਣਾ ਵਾਜਬ ਨਹੀਂ ਸਮਝਿਆ, ਨਾ ਹੀ ਕੋਈ ਆਪਣਾ ਅਫਸਰ ਭੇਜਿਆ।
ਸਰ इसको थोड़ा पता आवाज खराब हो जाएगी।
3 ਸਾਲ ਬਾਅਦ ਪੰਜਾਬ ਵੱਲੋਂ ਕੋਈ ਪ੍ਰਤੀਨਿਧੀ ਜਿਹੜਾ ਹੈ ਉਹ ਨੀਤੀ ਆਯੋਗ ਦੇ ਵਿੱਚ ਜਾ ਰਿਹਾ ਔਰ ਬਕਾਇਦਾ ਹੋਮਵਰਕ ਲੈ ਕੇ ਜਾ ਰਿਹਾ। ਮੈਂ ਇਹ ਉਹਨਾਂ ਨੇ 5 ਦਿਨ ਪਹਿਲਾਂ ਕਿਹਾ ਸੀ ਕਿ ਤੁਸੀਂ ਉੱਥੇ ਬੋਲੋਗੇ ਕੀ, ਸਾਨੂੰ ਲਿਖਤੀ ਚਾਹੀਦਾ। ਅਸੀਂ 130 ਕਾਪੀਆਂ ਉਹਨਾਂ ਨੇ ਮੰਗੀਆਂ ਸੀ। ਇਹ ਸਾਰੀਆਂ ਜੋ ਮੈਂ ਉੱਥੇ ਮੁੱਦੇ ਰੱਖਣੇ ਨੇ, ਜਿਹਦੇ ਵਿੱਚ ਪਾਣੀਆਂ ਦਾ ਮੁੱਦਾ ਹੈ, ਜਿਹਦੇ ਵਿੱਚ ਕਿਸਾਨਾਂ ਦੇ
ਮੁੱਖ ਮੁੱਦੇ, ਹਾਂ, ਕਿਹੜੇ ਨੇ?
ਇਹ ਨਿਊਜ਼ ਮੈਂ ਕਿਹੜੀ ਨੀਚੇ ਕਰੀ?
ਜਿਹੜੇ ਕਰਜ਼ੇ ਨੇ ਉਹਨਾਂ ਦਾ ਜਿਹੜਾ ਮੁੱਦਾ ਹੈ, MSP ਦੀ ਲੀਗਲ ਗਰੰਟੀ ਦਾ ਮੁੱਦਾ ਹੈ, ਕਨਾਲ ਸਿਸਟਮ, ਨਹਿਰੀ ਪਾਣੀ ਜਿਹੜੇ ਨੇ ਉਹਨਾਂ ਨੂੰ ਬਹਾਲ ਕਰਨ ਦਾ ਮੁੱਦਾ ਹੈ, ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਮੁੱਦਾ ਹੈ, ਇੰਡਸਟਰੀ ਨੂੰ ਇੱਥੇ ਵਧੀਆ ਮਾਹੌਲ ਦੇਣ ਦਾ ਮੁੱਦਾ ਹੈ ਤੇ ਜਿੰਨੇ ਵੀ ਪੰਜਾਬ ਨਾਲ ਸੰਬੰਧਿਤ BBMB ਦਾ ਮੁੱਦਾ ਮੈਂ ਉੱਥੇ ਚੱਕੂੰਗਾ। ਨਾਲ ਨਾਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਹੈ। ਸੋ ਹੈਲਥ ਨਾਲ ਰਿਲੇਟਡ ਬਹੁਤ ਸਾਰੇ ਮੁੱਦੇ ਨੇ, ਜਿਹਦੇ ਵਿੱਚ ਅਸੀਂ ਨੀਤੀ ਆਯੋਗ ਨੂੰ ਇਹ ਕਹਾਂਗੇ ਕਿ ਪੰਜਾਬ ਜਿਹੜਾ ਉਹ ਸਿਹਤਮੰਦ ਪੰਜਾਬ ਜਿਹੜਾ ਅਸੀਂ ਬਣਾਉਣਾ ਚਾਹੁੰਦੇ ਹਾਂ, ਉਹਦੇ ਲਈ ਸਾਨੂੰ ਫੰਡ ਜਾਰੀ ਕਰੋ। ਸੋ ਬਕਾਇਦਾ ਤੌਰ